ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਨੇ ਜੀ ਆਪਣੀਆਂ ਮਿਰਚਾਂ, ਇਹ ਆਪਾਂ ਲਾਈਆਂ ਸੀਗੀਆਂ ਜੀ ਘਰ ਜੋਗੀਆਂ। ਫਲ ਦੇਖੋ ਜੀ, ਇਹਨਾਂ ਨੂੰ ਨਾ ਕੋਈ ਦਵਾਈ ਆ, ਨਾ ਕੋਈ ਆਪਾਂ ਨੇ ਖਾਦ ਪਾਈ ਆ, ਸਿੰਪਲ ਪਾਈ ਆ ਜੀ ਆਪਾਂ ਰੂੜੀ ਵਾਲੀ ਖਾਦ ਜਿਹੜੀ ਹੁੰਦੀ ਉਹ ਵੀ ਇੱਕ ਦੋ ਵਾਰੀ। ਤੇ ਮਤਲਬ ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਜੀ ਦਵਾਈਆਂ ਲਈ। ਆਹ ਦੇਖੋ ਜੀ, ਕੀੜਾ ਖਾ ਰਿਹਾ ਮਿਰਚਾਂ। ਇਹ ਇੱਕ ਨਿਸ਼ਾਨੀ ਹੈ, ਜਿਵੇਂ ਕਿ ਮੈਂ ਕਹਿਣਾ ਹੁੰਦਾ ਅਕਸਰ ਹੀ ਵੀ ਜੇ ਔਰਗੈਨਿਕ ਚੀਜ਼ ਦੇਖਣੀ ਆ, ਪਰਖਣੀ ਆ ਕਿਸੇ ਦੀ, ਤੇ ਜੇ ਕੀੜਾ ਖਾ ਰਿਹਾ ਦਾ ਮਤਲਬ ਪਰਮਾਤਮਾ ਨੇ ਰਿਜ਼ਕ ਦਿੱਤਾ ਇਹਨੂੰ, ਤੇ ਆਪਾਂ ਵੀ ਉਹਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਸਾਥ ਦੇਤਾ। ਕੋਈ ਦਵਾਈ ਨਹੀਂ ਪਾਈ, ਜੇ ਜ਼ਹਿਰ ਪਾਈ ਹੁੰਦੀ ਤਾਂ ਕੀੜਾ ਮਿਰਚ ਨਾ ਖਾਂਦਾ। ਇਸੇ ਤਰ੍ਹਾਂ ਆਹ ਕੀੜਾ ਦੇਖੋ, ਇਹ ਵੀ ਭੋਜਨ ਲੱਭ ਰਿਹਾ। ਲੱਭ ਲਾ ਵੀਰ ਤੂੰ ਵੀ ਜੇ ਲੱਭ ਲਾ ਕੁਛ। ਆਹ ਖਾਧੀ ਹੋਈ ਮਿਰਚ ਦੇਖੋ, ਤੇ ਮਤਲਬ ਇਹਨਾਂ ਦੇ ਖਾਣ ਦੇ ਬਾਵਜੂਦ ਵੀ ਦੇਖੋ ਤੁਸੀਂ, ਇੰਨਾ ਹਰਿਆ ਭਰਿਆ ਇਹ ਮਾਹੌਲ ਆ, ਲਾਲ ਵੀ ਹੈਗਾ ਮਾਹੌਲ ਮਿਰਚਾਂ ਦੇ ਹਿਸਾਬ ਨਾਲ, ਤਾਂ ਵੀ ਨਹੀਂ ਮੁੱਕਦਾ। ਤੇ ਆਪਾਂ ਨੂੰ ਥੋੜ੍ਹਾ ਸਬਰ ਕਰਨਾ ਚਾਹੀਦਾ ਤੇ ਮਹਾਰਾਜ ਦੀ ਕਿਰਪਾ ਨਾਲ ਜਿਹਦੇ ਲਈ ਜੋ ਰਿਜ਼ਕ ਆ ਉਹਨੂੰ ਖਾਣ ਦੇਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।